ਕਿ ਅੱਖਾਂ 'ਚ ਮਿੱਟੀ ਪਾਈ ਜਾਓ, ਪਾਈ ਜਾਓ, ਰਲ ਮਿਲ ਕੇ ਸੂਬੇ ਨੂੰ ਖਾਈ ਜਾਓ, ਖਾਈ ਜਾਓ। ਇਹ ਲੋਕਾਂ ਦੀ ਆਵਾਜ਼ ਹੈ। ਪੰਜਾਬ ਸੌ ਮਣ ਦੁੱਧ ਵਰਗਾ ਤੇ ਸੌ ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ, ਪਾਈ ਜਾਓ, ਪਾਈ ਜਾਓ, ਇਹ ਚੱਲਣਾ ਨਹੀਂ ਹੁਣ। ਯੋਗ ਪੰਜਾਬ ਦੇ ਲੋਕ ਸਾਰੇ ਜਦੋਂ ਉੱਠ ਰਹੇ ਨਾ, ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਤੂਫਾਨ ਜਬ ਝੂਮ ਕੇ ਉਠੇਗਾ ਤਿਣਕੋਂ ਸੇ ਨਾ ਟਾਲਾ ਜਾਏਗਾ। ਕਿ ਦਾਦੇ ਨੂੰ ਪੈ ਜਾਂਦੇ ਆ, ਇਹਦੇ ਪਾਪੇ ਨੂੰ ਪੈ ਜਾਂਦੇ ਆ, ਕਿ ਇਹਨੂੰ ਕਹਿ ਦਿਓ ਕੱਢ ਦਿਓ, ਇਹਦੇ ਨਾਲ ਕੀ ਹੋ ਜੂ, ਪੰਜਾਬ ਵਧੂ। ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ, ਇਹਨਾਂ ਨੂੰ ਨਾ ਕਰਨੀ ਬੜੀ ਔਖੀ ਹੁੰਦੀ ਹੈ। ਅੱਜ ਇਹਨਾਂ ਦਾ ਲਾਲਚ ਕਿਸ ਪਰਾਕਾਸ਼ਠਾ ਤੇ ਹੈ, ਇਹ ਕਿਸੇ ਵੀ ਆਪਦੀ ਜ਼ਬਾਨ ਤੇ ਖੜੇ ਹੈ। ਹੈਂ?
ਨਵਜੋਤ ਸਿੰਘ ਸਿੱਧੂ ਮਾਨ ਸਰਕਾਰ ਤੇ ਖਾਸੇ ਔਖੇ ਨੇ, ਪਾਲਿਸੀਆਂ ਤੇ ਸਵਾਲ ਖੜੇ ਕਰ ਰਹੇ ਨੇ। Arvind Kejriwal ਤੋਂ ਲੈ ਕੇ Bhagwant Mann ਤੱਕ ਉਹਨਾਂ ਨੇ ਸਵਾਲ ਕੀਤੇ ਨੇ। ਉਹ ਪਹੁੰਚੇ ਸਨ ਜੀਰਾ ਦੇ ਪਿੰਡ ਸਾਧੂਵਾਲਾ 'ਚ, ਜਿੱਥੇ ਉਹਨਾਂ ਨੇ ਮੁੱਖ ਮੰਤਰੀ Bhagwant Mann ਤੇ ਤਿੱਖੇ ਨਿਸ਼ਾਨੇ ਲਾਏ, ਇਲਜ਼ਾਮ ਗੰਭੀਰ ਨੇ।
ਕਿ ਅੱਖਾਂ 'ਚ ਮਿੱਟੀ ਪਾਈ ਜਾਓ, ਪਾਈ ਜਾਓ, ਕੀ ਕਹਿੰਦੇ ਹੋ, ਰਲ ਮਿਲ ਕੇ ਸੂਬੇ ਨੂੰ ਖਾਈ ਜਾਓ, ਖਾਈ ਜਾਓ। ਇਹ ਲੋਕਾਂ ਦੀ ਆਵਾਜ਼ ਹੈ। ਤੇ ਪੰਜਾਬ ਸੌ ਮਣ ਦੁੱਧ ਵਰਗਾ ਤੇ ਸੌ ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ, ਪਾਈ ਜਾਓ, ਪਾਈ ਜਾਓ, ਇਹ ਚੱਲਣਾ ਨਹੀਂ ਹੁਣ। ਪੰਜਾਬ ਦੇ ਲੋਕਾਂ ਦਾ ਰਾਜ ਅਗਰ ਲੋਕਤੰਤਰ ਹੈ ਤੇ ਪੰਜਾਬ ਨੂੰ ਹਿੱਸੇਦਾਰ ਬਣ ਕੇ ਬਣੂ, ਪੰਜਾਬ ਨੂੰ ਭਾਗੀਦਾਰ ਬਣਾ ਕੇ ਬਣੂ, ਪੰਜਾਬ ਦੇ ਲੋਕਾਂ ਨੂੰ ਉਹਦੇ 'ਚ ਪ੍ਰੋਪਰ ਹਿੱਸੇਦਾਰੀ ਦੇਣੀ ਪਊ। ਇਹ ਨਹੀਂ ਵੀ ਸੌ ਬੰਦੇ ਸੌ ਬੰਦੇ ਮਾਫੀਆ ਚਲਾ ਕੇ ਪੰਜਾਬ ਨੂੰ ਲੁੱਟੀ ਜਾਣ ਤਿੰਨ ਦਹਾਕਿਆਂ ਤੋਂ ਤੇ ਪੰਜਾਬ ਨੂੰ ਖੋਖਲਾ ਕਰੀ ਜਾਣ ਤੇ ਫੇਰ ਉਹੀ ਝੂਠ ਵੇਚ ਕੇ ਦੁਬਾਰੇ ਪੰਜਾਬ ਦਾ ਵਿਸ਼ਵਾਸ ਖੋਹੀ ਜਾਣ। ਯੋਗ ਪੰਜਾਬ ਦੇ ਲੋਕ ਸਾਰੇ ਜਦੋਂ ਉੱਠ ਰਹੇ ਨਾ, ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਤੂਫਾਨ ਜਬ ਝੂਮ ਕੇ ਉਠੇਗਾ ਤਿਣਕੋਂ ਸੇ ਨਾ ਟਾਲਾ ਜਾਏਗਾ। ਇਹ ਕੋਈ ਦੱਸਦਾ ਵੀ ਪੰਜਾਬ ਕਿੱਦਾਂ ਬਾਹਰ ਕੱਢਣਾ ਦਲਦਲ ਚੋਂ? ਇਹ ਕੋਈ ਦੱਸਦਾ ਵੀ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀ ਹੈ? ਕਿ ਦਾਦੇ ਨੂੰ ਪੈ ਜਾਂਦੇ ਆ, ਇਹਦੇ ਪਾਪੇ ਨੂੰ ਪੈ ਜਾਂਦੇ ਆ, ਕਿ ਇਹਨੂੰ ਕਹਿ ਦਿਓ ਕੱਢ ਦਿਓ, ਇਹਦੇ ਨਾਲ ਕੀ ਹੋ ਜੂ, ਪੰਜਾਬ ਵਧੂ। ਉਹ ਤੁਸੀਂ ਬੰਦੇ ਦਾ ਏਜੰਡਾ ਦੇਖੋ, ਏਜੰਡੇ ਤੇ ਸੰਵਾਦ ਕਰੋ, ਸੰਵਾਦ ਰਚਾ ਕੇ ਉਹਨੂੰ ਬਿਹਤਰ ਕਰੋ, ਮੈਂ ਪਿੱਛੇ ਤੁਰੂ। ਅਸਲ ਮੁੱਦਾ ਕੀ ਹੈ? ਅਸਲ ਮੁੱਦਾ ਇਹ ਹੈ ਵੀ ਪੱਲੇ ਸੰਵਾਦ ਹੈ ਨਹੀਂ, ਏਜੰਡਾ ਕਿਸ ਕੋਈ ਚੱਲਣ ਵਾਲਾ ਹੈ ਨਹੀਂ, ਏਜੰਡੇ ਦੇ ਉੱਤੇ ਨਾ ਚੱਲ। ਦੇਖੋ, ਏਜੰਡਾ ਐ ਨਹੀਂ ਹੁੰਦਾ, ਏਜੰਡੇ ਨੂੰ ਲਾਗੂ ਕਰਨ ਵਾਲਾ ਬੰਦਾ ਚਾਹੀਦਾ ਹੁੰਦਾ। ਹੁਣ ਇਹ ਵੀ ਲਿਪ ਸਰਵਿਸ ਦਿੰਦੇ ਰਹੇ ਨਹੀਂ Bhagwant Mann ਹੋਣੀ, ਕਾਰਪੋਰੇਸ਼ਨ ਬਣਾਵਾਂਗੇ, ਪੰਜਾਬ ਦੇ ਪੈਸੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ। ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ, ਇਹਨਾਂ ਨੂੰ ਨਾ ਕਰਨੀ ਬੜੀ ਔਖੀ ਹੁੰਦੀ ਹੈ। ਅੱਜ ਇਹਨਾਂ ਦਾ ਲਾਲਚ ਕਿਸ ਪਰਾਕਾਸ਼ਠਾ ਤੇ ਹੈ, ਇਹ ਕਿਸੇ ਵੀ ਆਪਦੀ ਜ਼ਬਾਨ ਤੇ ਖੜੇ ਆ।
ਹੈ ये माफिया की जेब से ये बीस हजार करोड़ रेत की चोरी नेताओं की जेब में से निकाल के हम महिलाओं को देंगे।
ਸਰ ਪੰਜਾਬ
ਕੌਣ ਕਹਿੰਦਾ ਸੀ? ਕੇਜਰੀਵਾਲ ਸਾਹਿਬ। ਹਮ ਇਮਾਨਦਾਰ ਹੈ। ਰੇਤੇ ਦੀ ਰੇਤੇ ਦੀ ਚੋਰੀ ਤਾਂ ਛੱਡ ਹੀ ਦਈਏ, ਕੇਬਲ ਦੀ, ਸ਼ਰਾਬ ਦੀ ਚੋਰੀ 'ਚ ਫਸੇ ਆ। ਇਦੂੰ ਘਿਨਾਉਣਾ ਕਾਰਾ ਹੈ ਕੋਈ? ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੇ ਜਿੰਨਾ ਵਿਸ਼ਵਾਸ ਤੋੜਿਆ ਪੰਜਾਬ ਦੇ ਲੋਕਾਂ ਦਾ, ਇੱਕੋ ਹੀ ਚਾਰਾ ਹੈ ਵੀ ਪੰਜਾਬ ਦੇ ਲੋਕ ਆਪਣਾ ਧਰਤੀ ਪੁੱਤਰ ਆਪ ਚੁਣਨ, ਸਮਝਿਆ ਨਹੀਂ? ਔਰ ਪਾਰਟੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਇਹ ਸਮਝ ਲੈਣਾ ਚਾਹੀਦਾ ਹੈ ਕਿ ਪਹਿਲਾਂ ਜਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਆ, ਉੱਦਾਂ ਲੋਕਾਂ ਨੇ ਬੇਵਕੂਫ ਨਹੀਂ ਬਣਨਾ। ਬਜਟਰੀ ਐਲੋਕੇਸ਼ਨ ਚਾਹੀਦੀ ਹੈ, ਏਜੰਡਾ ਚਾਹੀਦਾ ਹੈ, ਪੰਜਾਬ ਕਿੱਦਾਂ ਨਿਕਲੂਗਾ ਉਹਦੇ ਸਾਧਨ ਚਾਹੀਦੇ ਹੈ, ਸਮਝਿਆ ਨਹੀਂ? ਉਹਦੇ ਤੇ ਸੰਵਾਦ ਰਚਾਓ ਤੇ ਪੰਜਾਬ ਜਿਹਨੂੰ ਚੁਣਨਾ ਚਾਹੇ ਉਹਨੂੰ ਚੁਣੇ।